ਕਿੰਨੇ ਕਿਲੋਮੀਟਰ ਦੌੜੇ ਤੁਸੀਂ?
ਇਹ ਇੱਕ ਸੌ ਚਾਰ ਕਿਲੋਮੀਟਰ ਬਣਿਆ ਸੀ ਜੀ ਉਹ, ਇੱਕ ਸੌ ਉਨਤਾਲੀ ਵਾਰ ਅਪ ਐਂਡ ਡਾਊਨ ਅਠਾਈ ਘੰਟੇ 'ਚ।
ਸਾਨੂੰ ਦੱਸੋ ਇਹ ਮੈਡਲ ਜਿਹੜੇ ਨੇ ਕਿੱਥੋਂ ਕਿੱਥੋਂ ਪ੍ਰਾਪਤ ਹੋਏ ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਸ਼ਮੂਲੀਅਤ ਕਰਦਿਆਂ? ਅਜਿਹੀਆਂ ਦੌੜਾਂ ਦੌੜਨ ਵਾਲਾ ਹਰਜਿੰਦਰ ਸਿੰਘ ਇਕੱਲਾ ਪੰਜਾਬੀ ਆ। ਕਿਉਰਾ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਐਂਡ ਹੈਲੋ। ਪੰਜਾਬੀ ਜਿੰਨੇ ਜ਼ੋਰ ਨਾਲ ਹਲ ਵਾਹੁੰਦੇ ਨੇ, ਉਨੇ ਰੱਜ ਕੇ ਖਾਂਦੇ ਨੇ। ਸਵਾਦ ਉਦੋਂ ਆਉਂਦਾ ਜਦੋਂ ਪਰਉਪਕਾਰੀ ਭਾਵਨਾ ਦੇ ਨਾਲ ਲਖੀਮਪੁਰ ਖੀਰੀ ਦੇ ਇਲਾਕੇ ਪਿੰਡ ਭੀਰਾ ਤੋਂ ਇੱਕ ਨੌਜਵਾਨ ਪੰਜਾਬੀ ਸਮਾਜ ਦੇ ਵਿੱਚੋਂ ਨਿਕਲ ਕੇ ਇੱਥੋਂ ਦੇ ਪੇਂਡੂ ਪੰਜਾਬੀ ਸਮਾਜ ਦਾ ਹਿੱਸਾ ਬਣ ਜਾਂਦਾ। ਪੇਂਡੂ ਲਫ਼ਜ਼ ਮੈਂ ਇਸ ਕਰਕੇ ਵਰਤਿਆ ਕਿ ਜਿਹੜੀ ਪਰਉਪਕਾਰੀ ਭਾਵਨਾ ਚਾਹੇ ਬੰਦਾ ਸ਼ਹਿਰ 'ਚ ਵਸੇ ਚਾਹੇ ਪਿੰਡ 'ਚ ਵਸੇ, ਉਹ ਇੱਕੋ ਜਿਹੀ ਰਹਿਣੀ ਚਾਹੀਦੀ ਆ, ਤੇ ਇਹ ਸਿੱਧ ਕੀਤਾ ਹਰਜਿੰਦਰ ਸਿੰਘ ਚੰਦੇਰ ਨੇ। ਹਰਜਿੰਦਰ ਸਿੰਘ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਬਹੁਤ ਨਿਵੇਕਲੇ ਅੰਦਾਜ਼ ਦੇ ਵਿੱਚ ਉਹਨਾਂ ਨੇ ਜਿਹੜੀਆਂ ਇੱਥੇ ਦੌੜਾਂ ਹੁਣ ਤੱਕ ਦੌੜੀਆਂ ਉਹ ਗਿਣਤੀ ਮਿਣਤੀ ਦੇ ਵਿੱਚ ਬਾਅਦ 'ਚ ਦੇਖਾਂਗੇ, ਲੇਕਿਨ ਉਹਨਾਂ ਪਿਛਲੀ ਜਿਹੜੀ ਪਰਉਪਕਾਰੀ ਭਾਵਨਾ ਉਹਨੂੰ ਸਲਾਮ ਕਰਨ ਦੇ ਲਈ ਅੱਜ ਅਸੀਂ ਉਹਨਾਂ ਦੇ ਪਿੰਡ, ਉਹਨਾਂ ਦੇ ਸ਼ਹਿਰ, ਬਹੁਤ ਹਟਵੇਂ ਇਲਾਕੇ ਦੇ ਵਿੱਚ ਬੈਲਕਲੂਥਾ ਤੋਂ ਬਿਲਕੁਲ ਸਾਈਡ ਨੂੰ ਇਹ ਇਲਾਕਾ ਪੈਂਦਾ, ਉੱਥੇ ਡੇਅਰੀ ਦੇ ਵਿੱਚ ਜਿੱਥੇ ਉਹ ਮੈਨੇਜਰ ਨੇ, ਪਿਛਲੇ ਦਿਨੀ ਇਨਾਮ ਵੀ ਜਿੱਤਿਆ ਉਹਨਾਂ ਨੇ, ਉਹ ਵੀ ਗੱਲਾਂ ਕਰਾਂਗੇ। ਸ਼ੁਰੂਆਤਾਂ ਕਰਦੇ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ ਹਰਜਿੰਦਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਮਿਹਰਬਾਨੀ ਬਹੁਤ ਬਹੁਤ ਹੋਣ ਲਈ ਤੁਹਾਡੀ।
ਸਾਨੂੰ ਵਧੀਆ ਖਾਣਾ ਤੇ ਮਹਿਮਾਨ ਨਵਾਜ਼ੀ ਲਈ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ ਜੀ।
ਸਾਨੂੰ ਇਹ ਦੱਸੋ ਵੀ ਇੱਥੇ ਏਡੇ ਦੂਰ ਦਰਾਡੇ ਇਲਾਕੇ ਦੇ ਵਿੱਚ ਜਿਹੜੇ ਯੂਪੀ 'ਚ ਪੰਜਾਬੀ ਕਦੇ ਜਾ ਵਸੇ ਸੀ, ਉੱਨੀ ਸੌ ਉਨਤਾਲੀ 'ਚ ਤੁਹਾਡੇ ਬਜ਼ੁਰਗਾਂ ਨੇ ਇੱਥੇ ਉਹ ਇਲਾਕਾ ਚੁਣਿਆ, ਤੇ ਤੁਸੀਂ ਆਪਣੀ ਰੈਜ਼ੀਡੈਂਸੀ ਤੋਂ ਬਾਅਦ ਇਹ ਇਲਾਕਾ ਚੁਣ ਲਿਆ, ਇਹਦੇ ਵਿੱਚ ਕੋਈ ਖਾਸ ਕਾਰਨ ਰਿਹਾ?
ਹਾਂਜੀ ਹਾਂਜੀ। ਨਹੀਂ ਕੁਛ ਨਹੀਂ, ਮੈਨੂੰ ਆਊਟਡੋਰ ਦਾ ਥੋੜ੍ਹਾ ਸ਼ੌਂਕ ਆ।
ਅੱਛਾ।
ਤੇ ਪਿੰਡੋਂ ਵੀ ਉੱਥੇ ਘਰ ਦੇ ਖੇਤੀਬਾੜੀ ਕਰਦੇ, ਸਾਨੂੰ ਤੋਂ ਨਹੀਂ ਕਰਨ ਦਿੱਤੀ, ਪਰ ਉਹ ਮਨ 'ਚ ਸੀਗਾ ਵੀ ਹਨਾ ਵੀ ਕਰਨ ਦਾ, ਤੇ ਉਹਦੇ ਕਰਕੇ ਫਿਰ ਇੱਧਰ ਡੇਅਰੀ ਵੱਲ ਨੂੰ ਆਏ।
ਜੀ ਜੀ।
ਆਹੋ।
ਇਸ ਉਦਮੀ ਨੌਜਵਾਨ ਨੇ ਸਿਰਫ ਡੇਅਰੀ ਇੰਡਸਟਰੀ ਦੇ ਵਿੱਚ ਹੀ ਧੂੜਾਂ ਨਹੀਂ ਪੱਟੀਆਂ, ਬਲਕਿ ਖੇਡ ਦੇ ਮੈਦਾਨ ਦੇ ਵਿੱਚ ਵੀ ਧੂੜਾਂ ਪੱਟੀਆਂ। ਉਹ ਨਿਵੇਕਲਾ ਅੰਦਾਜ਼ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਦੌੜਨਾ ਤੇ ਕਾਰਨ ਕੀ ਰਿਹਾ, ਪ੍ਰੇਰਨਾ ਕੀ ਰਹੀ?
ਮੈਂ ਜੀ ਦੋ ਹਜ਼ਾਰ ਅਠਾਰਾਂ 'ਚ ਬੇਸਿਕਲੀ ਸ਼ੁਰੂ ਕੀਤਾ।
ਹੂੰ।
ਤੇ ਪ੍ਰੇਰਣਾ ਮੇਰਾ ਬੌਸ ਜਿਹੜਾ ਪੁਰਾਣਾ ਸੀ ਮਾਰਕ ਐਡਮ, ਉਹਨੂੰ ਦੇਖਦਾ ਹੁੰਦਾ, ਉਹਨੇ ਕੰਮ ਕਰਨਾ ਸਾਰਾ ਦਿਨ, ਫਿਰ ਉਹਨੇ ਸ਼ਾਮ ਨੂੰ ਰੋਜ਼ ਟ੍ਰੇਨਿੰਗ 'ਤੇ ਜਾਣਾ, ਵੀ ਉਹਨੂੰ ਦੇਖਦੇ ਇੱਕ ਹੁੰਦਾ ਸੀ ਉੱਥੇ ਇਕੱਲਾਪਨ ਸੀ, ਇਕੱਲਾ ਰਹਿੰਦਾ ਸੀ।
ਜੀ, ਜੀ। ਅੱਛਾ ਜੀ।
ਫਿਰ ਉਹ ਟਾਈਮ ਪਾਸ ਲਈ ਕੁਛ ਤਾਂ ਕਰਨਾ ਸੀ, ਫਿਰ ਮੈਂ ਇੱਧਰ ਨੂੰ ਹੋਇਆ ਸਿੱਧਾ।
ਕਮਾਲ ਦੀ ਗੱਲ ਇਹ ਰਹੀ ਕਿ ਹਰਜਿੰਦਰ ਸਿੰਘ ਹੁਣਾਂ ਦੀ ਜਦੋਂ ਜੀਵਨ ਸਾਥਣ ਪਵਨਦੀਪ ਕੌਰ ਨੇ ਉਹਨਾਂ ਨੂੰ ਵਿਆਹ ਤੋਂ ਬਾਅਦ ਜੁਆਇਨ ਕੀਤਾ, ਪਵਨਦੀਪ ਕੌਰ ਨੇ ਉਹਨਾਂ ਨੂੰ ਇਹ ਪ੍ਰੇਰਨਾ ਦਿੱਤੀ ਕਿ ਦੌੜਨਾ ਭੱਜਣਾ ਜਾਂ ਲੰਮੀਆਂ ਦੌੜਾਂ ਦੇ ਦੌੜਾਕ ਬਣਨਾ ਠੀਕ ਆ, ਲੇਕਿਨ ਕਿੰਨਾ ਚੰਗਾ ਹੋਵੇ ਜੇ ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਚੈਰਿਟੀ, ਕੋਈ ਪਰਉਪਕਾਰ ਦੀ ਭਾਵਨਾ ਨਾਲ ਜੁੜ ਜਾਏ, ਜਿਸ ਲਈ ਅਸੀਂ ਪਵਨਦੀਪ ਦੇ ਵੀ ਧੰਨਵਾਦੀ ਹਾਂ। ਅੱਜ ਕੁਦਰਤੀ ਉਹ ਇੱਥੇ ਮੌਜੂਦ ਨਹੀਂ, ਉਹਨਾਂ ਦੀ ਗੈਰ ਹਾਜ਼ਰੀ 'ਚ ਉਹਨਾਂ ਨੂੰ ਅਸੀਂ ਐਕਨੋਲੇਜ ਕਰਦੇ ਹਾਂ। ਸਾਨੂੰ ਦੱਸੋ ਹੁਣ ਤੱਕ ਕਿਸ ਤਰ੍ਹਾਂ ਦੀਆਂ ਦੌੜਾਂ ਤੁਸੀਂ ਦੌੜ ਚੁੱਕੇ ਹੋ? ਪਿੱਛੇ ਜਿਹੜੇ ਮੈਡਲ ਨੇ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਬਹੁਤ ਲੰਮਾ ਲੰਮਾ ਸਮਾਂ ਜਿਹੜੀਆਂ ਦੌੜਾਂ ਮੈਰਾਥਨ ਤੋਂ ਵੀ ਉੱਪਰ ਗਾਂਹ ਗਾਂਹ ਕਹਾਣੀ ਹੁੰਦੀ ਆ, ਉਹਦੇ ਵਿੱਚ ਤੁਸੀਂ ਹਿੱਸਾ ਲੈਂਦੇ ਰਹੇ।
ਹਾਂਜੀ।
ਸਾਨੂੰ ਦੱਸੋ ਇਹ ਮੈਡਲ ਜਿਹੜੇ ਨੇ ਕਿੱਥੋਂ ਕਿੱਥੋਂ ਪ੍ਰਾਪਤ ਹੋਏ ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਸ਼ਮੂਲੀਅਤ ਕਰਦਿਆਂ?
ਜੀ ਮੈਂ ਉਹੀ ਅਠਾਰਾਂ ਤੋਂ ਜਿੱਦਾਂ ਤੁਹਾਨੂੰ ਦੱਸਦਾ ਮੈਂ ਸ਼ੁਰੂ ਕੀਤਾ ਸੀ, ਅਤੇ ਉੱਥੋਂ ਹੀ ਬਸ ਸਾਊਥਲੈਂਡ 'ਚ ਮਤਲਬ ਜ਼ਿਆਦਾਤਰ ਸਾਰੀਆਂ ਰੇਸਾਂ ਕਰ ਲਈਆਂ ਅਤੇ ਨੌਰਥ 'ਚ ਔਕਲੈਂਡ ਅਤੇ ਹੌਕਸਵੇ ਕਰ ਕੀਤੀ ਹੋਈ ਆ।
ਹਾਂਜੀ। ਅੱਛਾ ਜੀ।
ਹਾਂਜੀ।
ਕਿਸਾਨ ਮੋਰਚੇ ਦੀ ਭਾਵਨਾ ਨੂੰ ਪ੍ਰੇਰਨਾ ਦੇਣ ਦੇ ਲਈ, ਹੌਸਲਾ ਦੇਣ ਦੇ ਲਈ, ਚਾਹੇ ਵਰਦੇ ਮੀਂਹ ਦੇ ਵਿੱਚ ਨੌਜਵਾਨ ਭੱਜਿਆ ਹੋਵੇ। ਦੂਜੀ ਗੱਲ ਮੈਂ ਇਹ ਵੀ ਦੇਖਦਾ, ਮੈਂਟਲ ਹੈਲਥ ਇਸ਼ੂਜ਼ ਦੀ ਅੱਜਕੱਲ੍ਹ ਬਹੁਤ ਗੱਲ ਚੱਲਦੀ ਹੈ, ਕੈਂਸਰ ਫਾਊਂਡੇਸ਼ਨ ਨੂੰ ਬਹੁਤ ਸਾਰੇ ਫੰਡਸ ਦੀ ਜ਼ਰੂਰਤ ਹੁੰਦੀ ਹੈ। ਸੋ ਬੈਲਵਨ ਸਟਰੀਟ ਜਿਹੜੀ ਦੁਨੀਆ ਦੀ ਸਭ ਤੋਂ ਸਟੀਪੈਸਟ ਸਟਰੀਟ ਆ ਡੁਨੇਡਨ ਦੇ ਵਿੱਚ, ਉਹ ਰਿਕਾਰਡ ਤੁਹਾਡੇ ਨਾਂ ਆ, ਉਹ ਕਿਵੇਂ ਉਹ ਗੱਲ ਬਣੀ?
ਹਾਂਜੀ ਹਾਂਜੀ। ਉਹ ਜੀ ਬਸ ਇੱਦਾਂ ਹੀ ਸੀਗਾ। ਮੈਂ ਤਾਂ ਜਦੋਂ ਆਪਾਂ ਲੋਕਾਂ ਨੂੰ ਥੋੜ੍ਹਾ ਅਟਰੈਕਟ ਕਰਨਾ ਨਾ, ਥੋੜ੍ਹਾ ਵੱਖਰਾ ਕਰਨਾ ਪੈਂਦਾ ਕੁਛ ਨਾ ਕੁਛ।
ਅੱਛਾ।
ਅਤੇ ਕਿਉਂਕਿ ਹੁਣ ਚੈਰਿਟੀ ਲਈ ਕਰਨਾ ਸੀ, ਫਿਰ ਸੀਗਾ ਵੀ ਕੁਛ ਵੱਖਰਾ ਕਰਾਂ। ਫਿਰ ਸਾਲ ਕੁ ਪਹਿਲਾਂ ਮੇਰੇ ਦੋਸਤ ਨੇ ਉੱਥੇ ਕੀਤੀ ਸੀ, ਉਹਨੇ ਹਜ਼ਾਰ ਮੀਟਰ ਜਿੱਦਾਂ ਥਾਊਸੈਂਡ ਮੀਟਰ ਕਲਾਈਮਿੰਗ ਕੀਤੀ ਸੀ, ਅਤੇ ਉੱਥੇ ਹੀ ਮੈਨੂੰ ਆਈਡੀਆ ਹੈ ਵੀ ਇੱਥੇ ਇਹ ਮੈਂ ਕਰ ਸਕਦਾ ਹੈ ਨਾ, ਅਤੇ ਈਜ਼ੀ ਇਨਫ ਆ।
ਜੀ ਜੀ। ਹਾਂਜੀ।
ਅਤੇ ਉਹ ਫਿਰ ਉੱਥੋਂ ਹੀ ਸੀਗਾ। ਅਤੇ ਫਿਰ ਜਦੋਂ ਮੈਂ ਦੱਸਿਆ ਸਾਰਿਆਂ ਨੂੰ ਮੈਂ ਆਹ ਕਰ ਇੱਦਾਂ ਇੱਦਾਂ ਕਰਨੀ ਆ, ਅਤੇ ਉੱਥੋਂ ਲੋਕਲ ਕਲੱਬਾਂ ਨੇ ਸਪੋਰਟ ਪੂਰੀ ਦਿੱਤੀ ਕੁਛ ਨਾ ਕੁਛ।
ਅੱਛਾ।
ਅਤੇ ਕਿਉਂਕਿ ਹੁਣ ਚੈਰਿਟੀ ਲਈ ਕਰਨਾ ਸੀ, ਫਿਰ ਸੀਗਾ ਵੀ ਕੁਛ ਵੱਖਰਾ ਕਰਾਂ। ਫਿਰ ਸਾਲ ਕੁ ਪਹਿਲਾਂ ਮੇਰੇ ਦੋਸਤ ਨੇ ਉੱਥੇ ਕੀਤੀ ਸੀ, ਉਹਨੇ ਹਜ਼ਾਰ ਮੀਟਰ ਜਿੱਦਾਂ ਥਾਊਸੈਂਡ ਮੀਟਰ ਕਲਾਈਮਿੰਗ ਕੀਤੀ ਸੀ, ਅਤੇ ਉੱਥੇ ਹੀ ਮੈਨੂੰ ਆਈਡੀਆ ਹੈ ਵੀ ਇੱਥੇ ਇਹ ਮੈਂ ਕਰ ਸਕਦਾ ਹੈ ਨਾ, ਅਤੇ ਈਜ਼ੀ ਇਨਫ ਆ।
ਜੀ ਜੀ। ਹਾਂਜੀ।
ਅਤੇ ਉਹ ਫਿਰ ਉੱਥੋਂ ਹੀ ਸੀਗਾ। ਅਤੇ ਫਿਰ ਜਦੋਂ ਮੈਂ ਦੱਸਿਆ ਸਾਰਿਆਂ ਨੂੰ ਮੈਂ ਆਹ ਕਰ ਇੱਦਾਂ ਇੱਦਾਂ ਕਰਨੀ ਆ, ਅਤੇ ਉੱਥੋਂ ਲੋਕਲ ਕਲੱਬਾਂ ਨੇ ਸਪੋਰਟ ਪੂਰੀ ਦਿੱਤੀ।
ਕਿੰਨੇ ਕਿਲੋਮੀਟਰ ਦੌੜੇ ਤੁਸੀਂ?
ਇਹ ਇੱਕ ਸੌ ਚਾਰ ਕਿਲੋਮੀਟਰ ਬਣਿਆ ਸੀ ਜੀ ਉਹ, ਇੱਕ ਸੌ ਉਨਤਾਲੀ ਵਾਰ ਅਪ ਐਂਡ ਡਾਊਨ ਅਠਾਈ ਘੰਟੇ 'ਚ।
ਸੋ ਸਾਰਾ ਪੈਸਾ ਜਿਹੜਾ ਦਾਨ ਮੁਹਿੰਮ ਦੇ ਵਿੱਚ ਗਿਆ। ਇੱਕ ਨਿਵੇਕਲੀ ਗੱਲ ਇਹ ਵੀ ਹੈ ਕਿ ਹਰਜਿੰਦਰ ਸਿਰਫ ਐਥਲੈਟਿਕਸ ਦੇ ਤੌਰ ਤੇ ਜਾਂ ਜਿਹੜੇ ਸ਼ੂ ਪਾਏ ਜਾਂਦੇ ਸਪੋਰਟਸ ਦੇ ਲਈ ਉਹਨਾਂ ਦੇ ਨਾਲ ਨਹੀਂ, ਗਮ ਬੂਟਸ ਦੇ ਵਿੱਚ ਕਿਸਾਨਾਂ ਨੂੰ ਸਪੋਰਟ ਕਰਨ ਦੇ ਲਈ, ਹਮਾਇਤ ਕਰਨ ਦੇ ਲਈ ਅਕਸਰ ਦੌੜਦੇ ਦਿਖਾਈ ਦਿੰਦੇ ਆ। Newzealand ਵਿੱਚ ਵਸੇ ਪੰਜਾਬੀਆਂ ਦੀ ਗਿਣਤੀ ਕਿਤੇ ਵੱਧ ਹੋ ਸਕਦੀ ਹੈ, ਲੇਕਿਨ ਇਸ ਨਿਵੇਕਲੇ ਅੰਦਾਜ਼ ਦੇ ਵਿੱਚ ਅਜਿਹੀਆਂ ਦੌੜਾਂ ਦੌੜਨ ਵਾਲਾ ਹਰਜਿੰਦਰ ਸਿੰਘ ਇਕੱਲਾ ਪੰਜਾਬੀ ਆ ਜਿਹੜਾ ਸਾਡੇ ਵਰਗੇ ਬਹੁਤ ਸਾਰੇ ਮਿੱਤਰਾਂ ਦੇ ਲਈ ਪ੍ਰੇਰਨਾ ਸਰੋਤ ਹੈ। ਹਰਜਿੰਦਰ, ਬਹੁਤ ਸਾਰੇ ਮੈਡਲ ਜਿਵੇਂ ਪਹਿਲਾਂ ਮੈਂ ਜ਼ਿਕਰ ਕੀਤਾ, ਇੱਕ ਮੈਡਲ ਤੁਸੀਂ ਆਪਣੀ ਹਿੱਕ ਨਾਲ ਲਾ ਕੇ ਰੱਖਦੇ ਆ, ਸਾਨੂੰ ਉਹਦੇ ਬਾਰੇ ਵੀ ਦੱਸੋ ਤੇ ਦਿਖਾਓ ਵੀ।
ਹਾਂਜੀ। ਇਹ ਜੀ ਹੈਗਾ ਡੁਨੇਡਨ ਥ੍ਰੀ ਪੀਕਸ ਦਾ, ਅਤੇ ਥ੍ਰੀ ਪੀਕ ਤਿੰਨ ਡੁਨੇਡਨ ਦਾ ਸਭ ਤੋਂ ਉੱਚੇ ਹਿੱਲ ਹੈ, ਉੱਥੇ ਰੇਸ ਹੁੰਦੀ ਆ ਇਹ ਹਰੇਕ ਸਾਲ, ਜੋ ਕਿ ਅਗਲੇ ਨੈਕਸਟ ਵੀਕਐਂਡ ਹੀ ਆਉਣ ਵਾਲੇ।
ਅੱਛਾ। ਹਾਂਜੀ।
ਅਤੇ ਮੈਨੂੰ ਲੱਗਦਾ ਜਦ ਦੀ ਰੇਸ ਜਦ ਦਾ ਮੈਂ ਕਰਦਾ ਰਹਿੰਦੀ ਹਾਂ, ਪਹਿਲਾ ਸਾਲ ਹੋਣਾ ਮੈਂ ਮਿਸ ਕਰਨੀ, ਕਿਉਂਕਿ ਮੈਂ ਵਾਈਫ ਨੂੰ ਪਿਕ ਕਰਨ ਜਾਣਾ ਕ੍ਰਾਈਸਟਚਰਚ।
ਹਾਂ।
ਅਤੇ ਇਹ ਰੇਸ ਕੀਤੀ ਮੈਂ ਤਿੰਨ ਸਾਲ ਹੋ ਗਏ ਜਿਹੜੀ ਗੰਬੂਟਾਂ 'ਚ ਕਰਦਾ, ਛੱਬੀ ਕਿਲੋਮੀਟਰ ਹੁੰਦੀ ਆ।
ਜੀ ਜੀ।
ਅਤੇ ਤਾਂ ਕਰਕੇ ਹੁੰਦਾ ਕਿ ਉੱਥੇ ਇੱਕ ਤਾਂ ਲੋਕ ਪੁੱਛਦੇ ਕਿਉਂ ਕਰਦਾ, ਉਹਨਾਂ ਨੂੰ ਦੱਸੀਦਾ ਆ, ਕਿਉਂਕਿ ਹਾਫ ਮੈਰਾਥਨ ਮੈਰਾਥਨ ਕਰਦੇ ਸਾਰੇ ਬਹੁਤ ਤੇਜ਼ ਭੱਜਦੇ ਉਹ 'ਚ, ਕਿਸੇ ਕੋਲ ਟਾਈਮ ਨਹੀਂ ਹੁੰਦਾ।
ਅੱਛਾ। ਜੀ ਜੀ
ਇਹ ਹਿੱਲਾਂ ਵਾਲੀ ਰੋ ਰੇਸ ਹੁੰਦੀ, ਉਹ ਹਿੱਲ ਆ ਗਿਆ, ਕਈ ਤੁਰ ਕੇ ਕਰਦੇ, ਇਹ ਆ ਕੇ ਪੁੱਛਦੇ ਆ ਤੂੰ ਕਿਉਂ ਇੱਦਾਂ ਕਰ ਰਿਹਾ, ਫਿਰ ਉਹਨਾਂ ਬੰਦਾ ਐਕਸਪਲੇਨ ਕਰਦਾ ਵੀ ਫਾਰਮਸ ਮੈਂਟਲ ਹੈਲਥ ਲਈ ਕਰ ਰਿਹਾ ਮੈਂ, ਤਾਂ ਉਹਨਾਂ ਲਈ।
ਜੀ। ਬਹੁਤ ਖੂਬ, ਬਹੁਤ ਖੂਬ।
ਇਸ ਭਾਵਨਾ ਦੇ ਵਿੱਚ ਇੱਕ ਨਾਂ ਉਦੋਂ ਜੁੜ ਜਾਂਦਾ ਜਦੋਂ ਪਵਨਦੀਪ ਤੇ ਹਰਜਿੰਦਰ ਦੇ ਘਰ ਇੱਕ ਬਹੁਤ ਖੂਬਸੂਰਤ ਬੇਟਾ ਜਨਮ ਲੈਂਦਾ ਤੇ ਉਹਦੇ ਕੇਸਾਂ ਦਾ ਜੂੜਾ ਜਿਹੜਾ ਉਹ ਵੀ ਸ਼ਾਇਦ ਲੋਕਾਂ ਨੂੰ ਹਾਲੇ ਹੋਰ ਤਰ੍ਹਾਂ ਲੱਗਦਾ ਹੋਵੇਗਾ। ਮੈਨੂੰ ਪੂਰੀ ਉਮੀਦ ਹੈ ਆਉਂਦੇ ਸਮਿਆਂ ਦੇ ਵਿੱਚ ਹਰਜਿੰਦਰ ਤੋਂ ਪ੍ਰਭਾਵਿਤ ਹੋ ਕੇ ਜਦੋਂ ਉਹਨਾਂ ਦਾ ਬੇਟਾ ਵੀ ਸਿਰ ਤੇ ਕੇਸਾਂ ਦਾ ਜੂੜਾ ਕਰਕੇ ਇੱਕ ਵੱਖਰੀ ਪਛਾਣ ਦੇ ਨਾਲ ਇਹਨਾਂ ਖੇਡ ਮੈਦਾਨਾਂ ਮੈਦਾਨਾਂ ਦਾ ਸ਼ਿੰਗਾਰ ਬਣੇਗਾ ਤੇ ਪੰਜਾਬ, ਪੰਜਾਬੀਅਤ, ਸਿੱਖੀ ਦੀ ਭਾਵਨਾ ਪੂਰੀ ਦੁਨੀਆ ਦੇ ਵਿਹੜੇ ਵਿੱਚ ਗੂੰਜੇਗੀ। ਹਰਜਿੰਦਰ ਵੀਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਨਾ ਮਿਹਰਬਾਨੀ ਵੀਰ ਜੀ, Thank you, thank you.
ਕੀਪ ਅਪ the spirit. Sat Sri Akal.